ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸਰਹੰਦ ਏਰੀਆ, ਜਿਹਨੂੰ ਆਪਾਂ ਫਤਿਹਗੜ੍ਹ ਸਾਹਿਬ ਵਿਧਾਨ ਸਭਾ ਸੀਟ ਕਹਿੰਦੇ ਆ, ਉਹਦੇ ਵੱਖ-ਵੱਖ ਪਿੰਡਾਂ ਦਾ ਸਵੇਰ ਤੋਂ ਦੌਰਾ ਚੱਲ ਰਿਹਾ ਹੈ। ਵੱਖ-ਵੱਖ ਪਿੰਡਾਂ ਦੇ ਜਿਹੜੇ ਗਰੁੱਪ ਬਣਾ ਕੇ ਅਸੀਂ ਮੇਨ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਸੰਗਤ ਵਿੱਚ ਬਹੁਤ ਭਾਰੀ ਉਤਸ਼ਾਹ ਲੋਕ ਸਭਾ ਚੋਣ ਨੂੰ ਲੈ ਕੇ। ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਸਾਨੂੰ ਸੁਣਨ ਵਾਸਤੇ ਆ ਰਹੇ ਨੇ। ਮੈਂ ਸਮਝਦਾ ਕਿ ਇਹ ਹਲਕਾ ਜਿਹੜਾ ਪੰਥਕ ਹਲਕੇ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਊਗਾ ਔਰ ਇਸ ਹਲਕੇ ਤੋਂ ਅਸੀਂ ਵੱਡੀ ਜਿੱਤ ਪ੍ਰਾਪਤ ਕਰਕੇ ਇਹ ਸੀਟ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਅੱਜ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੈਂਡੀਡੇਟ ਸਾਹਿਬ ਬਿਕਰਮਜੀਤ ਸਿੰਘ ਜੀ ਖਾਲਸਾ ਵਿਧਾਨ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਏ ਸੀ। ਅੱਜ ਪਹਿਲਾ ਦਿਨ ਸੀ ਉਹਨਾਂ ਦਾ। ਅਸੀਂ ਪਿੰਡਾਂ 'ਚ ਉਹਨਾਂ ਦੇ ਜਿਹੜੀਆਂ ਮੀਟਿੰਗਸ ਨੇ ਪਿੰਡ ਲੈਵਲ ਦੀਆਂ, ਉਹ ਰੱਖਿਆ ਸੀ। ਬਹੁਤ ਵਧੀਆ ਉਤਸ਼ਾਹ ਲੋਕਾਂ ਵਿੱਚ, ਬੜੀ ਦੇਰ ਬਾਅਦ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਹੁੰਮ ਹੁਮਾ ਕੇ ਲੋਕ ਮੀਟਿੰਗਾਂ ਦੇ ਵਿੱਚ ਪਹੁੰਚ ਰਹੇ ਨੇ ਔਰ ਸ਼ੁਕਰਾਨਾ ਕਰ ਰਹੇ ਆ ਜਿਹੜਾ ਬੀਜੇਪੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਸਮਝੌਤਾ ਨਹੀਂ ਕੀਤਾ, ਕਿਉਂਕਿ ਇਹ ਪਾਰਟੀ ਜਿਵੇਂ ਕਾਂਗਰਸ ਸਿੱਖ ਮਾਰੂ ਪਾਰਟੀ ਹੈ, ਉਸੇ ਤਰੀਕੇ ਨਾਲ ਜਿਹੜੀ ਬੀਜੇਪੀ ਹੈ, ਇਹ ਵੀ ਕਿਸਾਨ ਮਾਰੂ ਪਾਰਟੀ ਹੈ। ਸੋ ਅੱਜ ਵਧੀਆ ਹੁੰਗਾਰਾ, ਵਧੀਆ ਤਰੀਕੇ ਨਾਲ ਜਿਹੜੀ ਕੈਂਪੇਨਿੰਗ ਹੈ ਉਹਦੀ ਆਰੰਭਤਾ ਹੋਈ।
ਕਿਹੜੇ ਕਿਹੜੇ ਪਿੰਡ ਚੋਂ ਕੀਤੇ ਜੀ?
ਅੱਜ ਅਸੀਂ ਤਕਰੀਬਨ ਤਿੰਨ ਤਿੰਨ ਚਾਰ ਚਾਰ ਪਿੰਡਾਂ ਦਾ ਪ੍ਰੋਗਰਾਮ ਰੱਖਿਆ। 58 ਪਿੰਡ ਸਾਡੇ ਅੱਜ ਕਵਰ ਹੋਏ ਆ ਔਰ ਵਧੀਆ ਤਰੀਕੇ ਨਾਲ ਉਤਸ਼ਾਹ ਲੋਕਾਂ ਦੇ ਵਿੱਚ, ਚਾਹ ਪਾਣੀ ਦਾ ਲੰਗਰ, ਮੱਠੀਆਂ ਦਾ ਲੰਗਰ, ਗੁੜ, ਆਪਣਾ ਲੱਡੂ ਵਗੈਰਾ, ਇਹ ਸਾਰਾ ਕੁਝ ਨਾਲ ਸਰਵ ਕਰ ਰਹੇ ਨੇ।